ਇੱਕ ਪਾਸੇ ਤਾਂ ਜਿੱਥੇ ਸਰਕਾਰਾਂ ਦੇ ਵੱਲੋਂ ਪਿੰਡਾਂ ਦੇ ਵਿੱਚ ਵਿਕਾਸ ਕੀਤਾ ਜਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਵੀ ਆਪਣੇ ਪੱਧਰ ਦੇ ਉੱਤੇ ਪਿੰਡ ਨੂੰ ਸੁੰਦਰ ਬਣਾਉਣ ਦੇ ਲਈ ਪਿੰਡ ਦੇ ਵਿੱਚ ਮੌਜੂਦ ਪੁਰਾਤਨ ਚੀਜ਼ਾਂ ਨੂੰ ਸੁਰੱਖਿਅਤ ਕਰਨ ਦੇ ਲਈ ਕਦਮ ਚੁੱਕੇ ਜਾ ਰਹੇ ਹਨ, ਜਿਸ ਦੀ ਕਿ ਮਿਸਾਲ ਬਣਿਆ ਹੈ ਬਰਨਾਲਾ ਜ਼ਿਲ੍ਹੇ ਦਾ ਪਿੰਡ ਮੰਗੇਵਾਲ, ਜਿੱਥੇ ਦੇ ਨੌਜਵਾਨਾਂ ਨੇ ਨਾ ਸਿਰਫ ਪਿੰਡ ਦੀ ਸੂਰਤ ਬਦਲੀ ਹੈ, ਉੱਥੇ ਹੀ ਪਿੰਡ ਦੇ ਵਿੱਚ ਪਈਆਂ ਪੁਰਾਤਨ ਵਿਰਸੇ ਦੇ ਨਾਲ ਜੁੜੀ ਹੋਈ ਚੀਜ਼ਾਂ ਨੂੰ ਵੀ ਸੰਭਾਲ ਕੇ ਰੱਖਿਆ ਹੈ। ਤਸਵੀਰਾਂ ਦੇ ਵਿੱਚ ਦਿਖਾਈ ਦੇਣ ਵਾਲਾ ਇਹ ਵਿਰਾਸਤੀ ਖੂਹ ਪੁਰਾਣੇ ਦਿਨਾਂ ਦੀ ਯਾਦ ਦਿਵਾਉਂਦਾ ਹੈ। ਇਹ ਪੁਰਾਤਨ ਖੂਹ ਮੰਗੇਵਾਲ ਪਿੰਡ ਦੇ ਵਿੱਚ ਠੀਕ ਵਿਚਕਾਰ ਸਥਿਤ ਹੈ। ਕਰੀਬ ਚਾਰ ਸੌ ਸਾਲ ਪੁਰਾਣੇ ਇਸ ਖੂਹ ਦੀ ਹਾਲਤ ਕਿਸੇ ਸਮੇਂ ਇੰਨੀ ਮਾੜੀ ਹੋ ਚੁੱਕੀ ਸੀ ਕਿ ਇਸ ਦੇ ਆਲੇ ਦੁਆਲੇ ਬਿਲਕੁਲ ਜੰਗਲ ਬਣ ਗਿਆ ਸੀ, ਪਰੰਤੂ ਇਸ ਤੋਂ ਬਾਅਦ ਦੇ ਵਿੱਚ ਪਿੰਡ ਦੇ ਨੌਜਵਾਨਾਂ ਨੇ ਇਸ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਚੁੱਕ ਲਈ ਅਤੇ ਫਿਰ ਨੌਜਵਾਨਾਂ ਨੇ ਇੱਥੇ ਅਜਿਹੀ ਮਿਹਨਤ ਕੀਤੀ ਕਿ ਇਸ ਖੂਹ ਨੂੰ ਦੁਬਾਰਾ ਤੋਂ ਜਿਉਂਦਾ ਕਰ ਦਿੱਤਾ ਅਤੇ ਇਸ ਦੇ ਵਿੱਚ ਪਾਣੀ ਵੀ ਚੱਲਦਾ ਕਰ ਦਿੱਤਾ। ਪਿੰਡ ਦੇ ਨੌਜਵਾਨਾਂ ਨੇ ਇਕੱਲੇ ਖੂਹ ਦੀ ਨੁਹਾਰ ਹੀ ਨਹੀਂ ਬਦਲੀ, ਬਲਕਿ ਪੂਰੇ ਪਿੰਡ ਦੇ ਵਿੱਚ ਆਲੇ ਦੁਆਲੇ ਹਰੇ ਭਰੇ ਦਰਖਤ ਲਗਾਏ, ਜਿਨ੍ਹਾਂ ਨੂੰ ਪਾਣੀ ਦੇਣ ਦਾ ਵੀ ਰੋਜ਼ ਦਾ ਜ਼ਿੰਮਾ ਇਹਨਾਂ ਨੇ ਹੀ ਚੁੱਕ ਲਿਆ। ਹੁਣ ਪਿੰਡ ਦੇ ਵਿੱਚ ਪੂਰੀ ਹਰਿਆਲੀ ਹੈ ਅਤੇ ਇਹਨਾਂ ਨੌਜਵਾਨਾਂ ਨੇ ਆਪਣੇ ਯੂਥ ਨੂੰ ਨਸ਼ਿਆਂ ਅਤੇ ਮਾੜੀ ਸੰਗਤ ਤੋਂ ਬਚਾਉਣ ਦੇ ਲਈ ਐਨ ਆਰ ਆਈ ਭਰਾਵਾਂ ਦੀ ਮਦਦ ਦੇ ਨਾਲ ਇੱਕ ਸੋਹਣਾ ਖੇਡ ਗਰਾਊਂਡ ਵੀ ਤਿਆਰ ਕੀਤਾ ਹੈ, ਜਿਸ ਦੇ ਵਿੱਚ ਵੱਡੀ ਗਿਣਤੀ 'ਚ ਸ਼ਾਮ ਨੂੰ ਨੌਜਵਾਨ ਕਬੱਡੀ, ਫੁੱਟਬਾਲ ਅਤੇ ਕ੍ਰਿਕਟ ਦੇ ਮੈਚ ਖੇਡਦੇ ਹਨ।
ਆਪਣੇ ਪਿੰਡ ਜੀ ਜਿਹੜਾ ਆਪਾਂ ਇਹ ਜਿਹੜਾ ਖੂਹ ਤਿਆਰ ਕੀਤਾ ਹੈਗਾ ਜੀ, ਆਪਾਂ ਪਿੱਛੇ ਦੇਖ ਰਹੇ ਹੈਗੇ, ਤੇ ਇਹ ਬਹੁਤ ਪੁਰਾਣਾ ਖੂਹ ਹੈ ਜੀ, ਸਾਢੇ ਚਾਰ ਸੌ ਸਾਲ ਪੁਰਾਣਾ ਘੱਟੋ ਘੱਟ ਇਹ। ਤਾਂ ਇਹਦੇ ਵਿੱਚ ਇਹਦੀ ਹਾਲਤ ਪਹਿਲਾਂ ਮਨ ਬਹੁਤ ਬੁਰੀ ਸੀ। ਸਭ ਤੋਂ ਪਹਿਲਾਂ ਜਿਹੜਾ ਸਾਡੇ ਨਾਲ ਮਤਲਬ ਨੌਜਵਾਨ ਜੁੜ ਕੇ ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀ ਦਰਖਤ ਲਾਉਣ ਵਾਲੀ ਮੁਹਿੰਮ ਚਲਾਈ ਸੀਗੀ, ਵੀ ਜਿਹਦੇ ਵਿੱਚ ਅਸੀਂ ਪਿੰਡ ਦੇ ਵਿੱਚ ਦਰਖਤ ਲਾਉਣੇ ਆ ਤੇ ਉਹਨਾਂ ਨੂੰ ਪਾਲਣਾ ਵੀ ਆ, ਉਹਨਾਂ ਨੂੰ ਪਾਣੀ ਵੀ ਦੇਣਾ ਟਾਈਮ ਟਾਈਮ ਤੇ। ਤੇ ਅਸੀਂ ਉਹ ਮੁਹਿੰਮ ਦੇ ਚੱਲਦੇ ਸਾਨੂੰ ਮਤਲਬ ਲੱਗਿਆ ਵੀ ਸਾਡੇ ਪੁਰਾਣੇ ਪਿੰਡ ਦੀ ਵਿਰਾਸਤ ਪੁਰਾਣੀ ਪਈ ਹੈ, ਇੱਥੇ ਸਾਡਾ ਖੂਹ ਪਿਆ ਪੁਰਾਣਾ, ਵੀ ਇੱਥੇ ਬਹੁਤ ਗੰਦਗੀ ਸੀ, ਬਹੁਤ ਮੁਸ਼ਕ ਮਾਰਦਾ ਸੀ, ਲੋਕ ਪਾਣੀ ਇੱਥੇ ਗੰਦ ਸਿੱਟੀ ਜਾਂਦੇ ਸੀ। ਤੇ ਉਦੋਂ ਮਤਲਬ ਅਸੀਂ ਸੋਚਿਆ ਵੀ ਕਿਉਂ ਨਾ ਇਹਨੂੰ ਸਾਫ਼ ਕੀਤਾ ਜਾਵੇ। ਤਾਂ ਪਹਿਲਾਂ ਸਾਡਾ ਟੀਚਾ ਇਹੀ ਸੀ ਵੀ ਸਿਰਫ ਇਹਨੂੰ ਸਾਫ਼ ਹੀ ਕਰਿਆ ਜਾਵੇ, ਵੀ ਸਾਡੇ ਕੋਲੇ ਕਿਉਂ ਇੰਨਾ ਬਜਟ ਨਹੀਂ ਸੀਗਾ ਵੀ ਜਿਹਦੇ ਕਰਕੇ ਅਸੀਂ ਵੀ ਇਹਨੂੰ ਦੁਬਾਰੇ ਮਤਲਬ ਨਵੀਂ ਦਿੱਖ ਦੇ ਸਕੀਏ। ਤਾਂ ਇਸ ਕਰਕੇ ਅਸੀਂ ਮਨ ਇਹਨੂੰ ਸਾਫ਼ ਸਫਾਈ ਕਰਨੀ ਇਹਦੀ ਸ਼ੁਰੂ ਕੀਤੀ। ਤਾਂ ਜਿੰਨੇ ਵੀ ਅਸੀਂ ਨੌਜਵਾਨ ਮੁੰਡੇ ਜੁੜੇ ਹੋਏ ਸੀ ਪੰਜ ਸੱਤ, ਤਾਂ ਸਾਰਿਆਂ ਨੇ ਆਪਦੀ ਜੇਬ ਚੋਂ ਹਜ਼ਾਰ ਹਜ਼ਾਰ ਰੁਪਈਆ ਪਾਇਆ, ਤਾਂ ਅਸੀਂ ਕੰਮ ਸ਼ੁਰੂ ਕੀਤਾ। ਫਿਰ ਇਹਨੂੰ ਸਾਫ਼ ਕੀਤਾ। ਤਾਂ ਸਾਫ਼ ਕਰਦੇ ਕਰਦੇ ਸਾਡੇ ਮਨ 'ਚ ਫੁਰਨਾ ਫੁਰਿਆ ਵੀ ਇਹ ਕਿਉਂ ਨਾ ਵੀ ਆਪਾਂ ਇਹਨੂੰ ਚਾਲੂ ਕਰਕੇ ਦੇਖੀਏ ਦੁਬਾਰੇ ਹੌਲੀ ਹੌਲੀ। ਤਾਂ ਸਾਡੇ ਨਗਰ ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ, ਸਾਡੇ ਪੂਰੇ ਪਿੰਡ ਨੇ ਤੇ ਸਾਡੇ ਐਨ ਆਰ ਆਈ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ। ਫਿਰ ਉਹਨਾਂ ਦਾ ਇੱਕ ਗਰੁੱਪ ਬਣਾਇਆ ਗਿਆ, ਉਹਦੇ ਵਿੱਚ ਸਾਰਿਆਂ ਨੂੰ ਜਿਹੜੇ ਐਨ ਆਰ ਆਈ ਵੀਰ ਉਹਨਾਂ ਨੂੰ ਸ਼ਾਮਲ ਕੀਤਾ ਗਿਆ। ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਇਹ ਕੰਮ ਸ਼ੁਰੂ ਕੀਤਾ, ਇਹਨੂੰ ਦੁਬਾਰ ਤੋਂ ਅਸੀਂ ਮਨ ਖੂਹ ਨੂੰ ਨਵੀਂ ਦਿੱਖ ਦੇਣੀ ਸ਼ੁਰੂ ਕੀਤੀ ਵੀ ਇਹਨੂੰ ਨਵੀਂ ਦਿੱਖ ਦਿੱਤੀ ਜਾਵੇ ਖੂਹ ਨੂੰ।
ਤਾਂ ਹੌਲੀ ਹੌਲੀ ਫਿਰ ਅਸੀਂ ਬੰਦਾ ਕੋਈ ਦੇਖਿਆ ਵੀ ਜਿਹਦੇ ਮਤਲਬ ਟਿੰਡਾਂ ਜਿਹਨੂੰ ਬਣਵਾਈਆਂ ਸੀ ਖੂਹ ਦੀਆਂ ਪੁਰਾਣੀਆਂ, ਸਮਾਨ ਸਾਡੇ ਕੋਲ ਜਿਵੇਂ ਹਲਟੀ ਦਾ ਸਮਾਨ ਪੁਰਾਣਾ ਪਿਆ ਸੀਗਾ, ਤੇ ਇਹਦੀ ਸਫਾਈ ਕਰਕੇ ਸਾਰੇ ਖੂਹ ਦੀ, ਇਹਦੇ ਵਿੱਚ ਫਿਰ ਥੱਲੇ ਅਸੀਂ ਮਤਲਬ ਲੈਂਟਰ ਲਾ ਕੇ ਬਨਾਵਟੀ ਪਾਣੀ ਪਾ ਕੇ ਹੁਣ ਇਹ ਮਤਲਬ ਟਿੰਡਾਂ ਚੱਲਦੀਆਂ ਕੀਤੀਆਂ ਨੇ ਵੀ ਤਾਂ ਜੋ ਜਿਹੜੇ ਆਉਣ ਵਾਲੀ ਪੀੜ੍ਹੀ, ਆਉਣ ਵਾਲੇ ਬੱਚੇ ਨੇ, ਉਹਨਾਂ ਨੂੰ ਅਸੀਂ ਪਾਣੀ ਦੀ ਜਿਹੜੀ ਅਹਿਮੀਅਤ ਆ ਉਹਦੇ ਬਾਰੇ ਦੱਸ ਸਕੀਏ ਵੀ ਪੁਰਾਣੇ ਸਮਿਆਂ ਦੇ ਵਿੱਚ ਕਿਸ ਤਰ੍ਹਾਂ ਟਿੰਡਾਂ ਚੱਲਦੀਆਂ ਸੀਗੀਆਂ, ਕਿਸ ਤਰ੍ਹਾਂ ਜਿਹੜੇ ਹੈਗੇ ਲੋਕ ਪਾਣੀ ਜਿਹੜੇ ਨੀਚੋਂ ਧਰਤੀ ਤੋਂ ਕੱਢਦੇ ਸੀਗੇ। ਤਾਂ ਉਸ ਤੋਂ ਬਾਅਦ ਜਿਹੜਾ ਸਾਡਾ ਮਤਲਬ ਦਿਮਾਗ ਦੇ ਵਿੱਚ ਆਈ ਗੱਲ, ਅਸੀਂ ਕਿਸੇ ਦੇ ਘਰ ਤੋਂ ਕੋਈ ਸਮਾਨ ਲੈਣ ਗਏ ਸੀ ਪੁਰਾਣਾ, ਤਾਂ ਸਾਡੇ ਦਿਮਾਗ ਦੇ ਵਿੱਚ ਗੱਲ ਆਈ ਵੀ ਯਾਰ ਪੁਰਾਣੇ ਸੰਦ ਪਏ ਨੇ ਇਹਨਾਂ ਦੇ, ਵੀ ਕਿਉਂ ਨਾ ਇਹਨਾਂ ਨੂੰ ਪੁੱਛ ਕੇ ਪੁਰਾਣੇ ਸੰਦ ਲੈ ਜਾਈਏ। ਤਾਂ ਅਸੀਂ ਉਹਨਾਂ ਤੋਂ ਜਿਹੜੇ ਪੁਰਾਣੇ ਸੰਦਾਂ ਦਾ ਜਿਹੜਾ ਜ਼ਿਕਰ ਕੀਤਾ ਉਹਨਾਂ ਨਾਲ, ਤਾਂ ਉਹਨਾਂ ਨੇ ਕਿਹਾ ਵੀ ਹਾਂ ਬਿਲਕੁਲ ਲਿਜਾ ਸਕਦੇ ਹੋਗੇ। ਤਾਂ ਅਸੀਂ ਉਹਨਾਂ ਦੇ ਘਰ ਤੋਂ ਇਹ ਸਾਰੇ ਸੰਦ ਚੱਕੇ, ਉਹਨਾਂ ਨੂੰ ਰੰਗ ਕਰਵਾਇਆ, ਉਹਨਾਂ ਨੂੰ ਸਾਫ਼ ਸਫਾਈ ਕੀਤੀ, ਉਹਨਾਂ ਨੂੰ ਠੀਕ ਕਰਵਾਇਆ। ਤਾਂ ਅਸੀਂ ਸਾਰਾ ਇੱਕ ਛੋਟਾ ਜਿਹਾ ਮਿਊਜ਼ੀਅਮ ਬਣਾਤਾ ਜਿਹਦੇ ਵਿੱਚ ਸਾਡੇ ਹਲ ਵਗੈਰਾ ਪੁਰਾਣੇ, ਠੀਕ ਪੁਰਾਣੀ ਬੇਲਣੀ ਹੋ ਗਈ, ਜਿਹਦੇ ਵਿੱਚ ਸੁਹਾਗੀ ਹੋ ਗਈ ਪੁਰਾਣੀ, ਤੇ ਠੋਕਰਾਂ ਹੋ ਗਈਆਂ ਜਿਵੇਂ ਬਲਦ ਭਜਾਉਂਦੇ ਹੁੰਦੇ ਸੀ ਪਹਿਲਾਂ, ਚਰਖੇ ਹੋ ਗਏ, ਉਹ ਸਾਰੀਆਂ ਚੀਜ਼ਾਂ ਜਿਹਦੇ ਵਿੱਚ ਸਾਡੀਆਂ ਰੱਖੀਆਂ ਹੋਈਆਂ ਨੇਗੀਆਂ ਵੀ ਤਾਂ ਜੋ ਜਿਹੜੀਆਂ ਸਾਡੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਪਤਾ ਲੱਗ ਸਕੇ, ਉਹਨੂੰ ਅਸੀਂ ਦਿਖਾ ਸਕੀਏ ਵੀ ਹਾਂ ਸਾਡੇ ਇਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਸੀ, ਵੀ ਅਸੀਂ ਮਤਲਬ ਆਹ ਚੀਜ਼ ਨੂੰ ਤਿਆਰ ਕਰਕੇ ਆਉਣ ਵਾਲੀ ਪੀੜ੍ਹੀ ਨੂੰ ਨਵੀਂ ਸੇਧ ਦੇ ਸਕੀਏ। ਉਸ ਤੋਂ ਬਾਅਦ ਅਸੀਂ ਇੱਕ ਗਰਾਊਂਡ ਹੈਗਾ ਜਿਹੜਾ ਸਾਡਾ ਤਿਆਰ ਕੀਤਾ ਗਾ ਪੁਰਾਣਾ, ਤੇ ਉਹ ਪਿੰਡ ਦੇ ਵਿੱਚ ਜਗ੍ਹਾ ਪਈ ਸੀ ਕਾਫੀ ਖਾਲੀ ਸਕੂਲ ਦੇ ਕੋਲੇ, ਤਾਂ ਉੱਥੇ ਅਸੀਂ ਇੱਕ ਫੁੱਟਬਾਲ ਦਾ ਗਰਾਊਂਡ ਬਣਾਇਆ। ਉੱਥੇ ਭੱਖੜਾ ਬਹੁਤ ਸੀ, ਬਹੁਤ ਜ਼ਿਆਦਾ ਮਲਬਾ ਪਿਆ ਸੀ ਉੱਥੇ, ਤਾਂ ਉਹ ਮਲਬੇ ਨੂੰ ਅਸੀਂ ਦੂਰ ਕਰਾ ਕੇ ਉੱਥੇ ਇੱਕ ਮਤਲਬ ਸਾਡੇ ਸਾਰੇ ਨਗਰ ਦੀ ਸਹਾਇਤਾ ਨਾਲ, ਸਹਿਯੋਗ ਨਾਲ ਤੇ ਸਾਡੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਅਸੀਂ ਉਹ ਮਲਬਾ ਪਰੇ ਕਰਾ ਕੇ ਉੱਥੇ ਸਾਰਾ ਗਰਾਊਂਡ ਆ ਜਿਹੜਾ ਉਹ ਨਵਾਂ ਬਣਵਾਇਆ ਗਰਾਊਂਡ ਸਾਰਾ, ਮਤਲਬ ਉਹਦੇ ਵਿੱਚ ਘਾਹ ਲਵਾਤਾ ਅਸੀਂ, ਉਹ ਫੁੱਟਬਾਲ ਦਾ ਗਰਾਊਂਡ ਬਣ ਗਿਆ ਹੁਣ। ਤੇ ਉੱਥੇ ਬੱਚੇ ਸਾਡੇ ਸ਼ਾਮ ਨੂੰ ਖੇਡਦੇ ਵੀ ਆ, ਵਾਲੀਬਾਲ ਵੀ ਖੇਡਦੇ ਆ, ਫੁੱਟਬਾਲ ਵੀ ਖੇਡਦੇ ਆ, ਤੇ ਸਾਡੇ ਬੱਚੇ ਕਬੱਡੀ ਵੀ ਖੇਡਦੇ ਆ ਉੱਥੇ। ਕਬੱਡੀ ਦਾ ਵੀ ਗਰਾਊਂਡ ਜਿਹੜਾ ਹੈਗਾ ਚੱਲਦਾ ਸਾਡਾ। ਤੇ ਬੱਚਿਆਂ ਨੂੰ ਮੰਨੋ ਮੋਬਾਈਲ ਤੋਂ ਦੂਰ ਰੱਖਣ ਦਾ ਇੱਕ ਵਧੀਆ ਤਰੀਕਾ ਤੇ ਨਸ਼ਿਆਂ ਤੋਂ ਦੂਰ ਰੱਖਣ ਦਾ ਸਭ ਤੋਂ ਵੀ ਵੀ ਉਹਨਾਂ ਨੂੰ ਖੇਡ ਦੇ ਵਿੱਚ ਪਾਇਆ ਜਾਵੇ, ਖੇਡ ਦੇ ਨਾਲ ਉਹਨਾਂ ਨੂੰ ਜੋੜਿਆ ਜਾਵੇ। ਤਾਂ ਇਹ ਸਾਡਾ ਉਪਰਾਲਾ ਵਧੀਆ ਰਿਹਾ, ਤਾਂ ਕਿ ਹੁਣ ਆਪਾਂ ਦੇਖ ਲਾਂਗੇ ਹੁਣ ਵੀ ਕਿਸ ਤਰ੍ਹਾਂ ਕਿੰਨੇ ਬੱਚੇ ਆ ਜਿਹੜੇ ਉਹ ਗਰਾਊਂਡ ਦੇ ਵਿੱਚ ਖੇਡ ਰਹੇ ਨੇ, ਤੇ ਉਹ ਸਾਰੇ ਬੱਚੇ ਸ਼ਾਮ ਨੂੰ ਉੱਥੇ ਖੇਡਣ ਵੀ ਆਉਂਦੇ ਨੇਗੇ, ਬਹੁਤ ਵਧੀਆ। ਤੇ ਉਸ ਤੋਂ ਬਾਅਦ ਅਸੀਂ ਸਾਢੇ ਅੱਠ ਸੌ ਦੇ ਕਰੀਬ ਦਰਖਤ ਲਾਇਆ ਜੀ ਉੱਪਰਲੇ ਪਾਸੇ। ਉਹ ਤਰੇਹਠ ਕਿਸਮ ਦੇ ਦਰਖਤ ਨੇ ਜਿਹੜੇ ਉਹ ਸਾਡੀ ਰਾਊਂਡ ਗਲਾਸ ਇੱਕ ਸੰਸਥਾ ਹੈਗੀ, ਉਹਨੇ ਬਹੁਤ ਸਹਿਯੋਗ ਕੀਤਾ ਸਾਨੂੰ, ਉਹਦੀ ਮਦਦ ਨਾਲ ਅਸੀਂ ਉਹ ਇੱਕ ਮਿੰਨੀ ਜੰਗਲ ਲਗਾਇਆ ਗਿਆ ਹੈਗਾ। ਉਹ ਮਿੰਨੀ ਜੰਗਲ ਆ ਜਿਹੜਾ ਉੱਥੇ ਮਤਲਬ ਸਾਰੇ ਦਰਖਤ ਹਰੇ ਨੇ, ਬਹੁਤ ਵਧੀਆ ਦਰਖਤ ਹੋ ਗਏ। ਉੱਥੇ ਇੱਕ ਪੰਛੀਆਂ ਦਾ ਰਹਿਣ ਬਸੇਰਾ ਬਣ ਗਿਆ। ਹੁਣ ਉੱਥੇ ਜਿੱਥੇ ਪਹਿਲਾਂ ਕੋਈ ਦਰਖਤ ਨਹੀਂ ਸੀਗਾ, ਜਿੱਥੇ ਊਈਂ ਟਿੱਬਿਆਂ ਵਾਂਗੂ ਪਿਆ ਸੀ, ਜਗ੍ਹਾ ਖਾਲੀ ਪਈ ਸੀ, ਬੰਜਰ ਪਈ ਸੀ, ਉੱਥੇ ਇੱਕ ਬਹੁਤ ਵਧੀਆ ਜੰਗਲ ਲੱਗਿਆ ਹੋਇਆ ਹੁਣ, ਮਿੰਨੀ ਜੰਗਲ ਜਿਹਨੂੰ ਨਾਮ ਦਿੱਤਾ ਗਿਆ ਹੈਗਾ। ਉਹਦੇ ਵਿੱਚ ਤਰੇਹਠ ਕਿਸਮ ਦੇ ਦਰਖਤ ਲਾਏ ਹੋਏ ਨੇ ਜੀ, ਉਹ ਵੀ ਸਾਡੇ ਪਿੰਡ ਵੱਲੋਂ ਮੰਨੋ ਨੌਜਵਾਨਾਂ ਵੱਲੋਂ ਲਗਾਏ ਗਏ ਨੇ। ਬਾਕੀ ਸਾਡੇ ਬੱਸ ਅੱਡਿਆਂ ਦਾ ਹੈਗਾ ਜੀ, ਸਾਡੇ ਤਿੰਨ ਬੱਸ ਅੱਡੇ ਨੇ ਸਾਡੇ ਪਿੰਡ ਦੇ, ਉਹਨਾਂ ਬੱਸ ਅੱਡਿਆਂ ਨੂੰ ਵੀ ਅਸੀਂ ਮਨ ਰੰਗ ਰੋਗਨ ਕਰਾ ਕੇ ਉਹਨਾਂ ਨੂੰ ਵਧੀਆ ਬਣਾਇਆ ਗਿਆ, ਤਾਂ ਜੋ ਜਿਹੜੇ ਬਾਹਰਲੇ ਲੋਕ ਯਾਤਰੀ ਇੱਥੇ ਆਉਂਦੇ ਨੇ ਉਹ ਦੇਖਦੇ ਆ ਖੜ੍ਹ ਕੇ ਉੱਥੇ ਵੀ ਹਾਂ ਯਾਰ ਮੰਗੇਵਾਲ ਦੇ ਵਿੱਚ ਵਾਕਈ ਬਹੁਤ ਸੋਹਣੇ ਬੱਸ ਅੱਡੇ ਬਣੇ ਹੋਏ ਨੇ। ਉੱਥੇ ਜਿਹੜੇ ਮਨ ਦ੍ਰਿਸ਼ ਨੇ, ਚਿੱਤਰ ਬਣਾਏ ਗਏ ਨੇ ਉਹਨਾਂ ਦੇ ਵਿੱਚ, ਬੱਸ ਅੱਡਿਆਂ ਦੇ ਵਿੱਚ ਜਿਹੜੇ ਅਲੱਗ-ਅਲੱਗ ਸੇਧ ਦਿੰਦੇ ਨੇਗੇ। ਜਿਸ ਤਰ੍ਹਾਂ ਇੱਕ ਦੇ ਵਿੱਚ ਬਣਾਇਆ ਗਿਆ ਸਾਡਾ ਜਿਵੇਂ ਵੀ ਪਾਣੀ ਕਿਵੇਂ ਬਚਾਉਣਾ ਗਾ, ਪਾਣੀ ਬਚਾਓ, ਅਤੇ ਦੂਸਰੇ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਵੀ ਏਕ ਨੇ, ਉਹ ਦੱਸਿਆ ਗਿਆ ਵੀ ਸਭ ਤੋਂ ਵੱਡਾ ਧਰਮ ਇਨਸਾਨੀਅਤ ਆ। ਤੀਸਰੇ ਦੇ ਵਿੱਚ ਨਸ਼ਿਆਂ ਤੋਂ ਦੂਰ ਰਹਿਣ ਲਈ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਗਿਆ ਜੀ।
ਲੋਕੀ ਦੇਖਣ ਵੀ ਆਉਂਦੇ ਨੇ ਕੋਈ ਪਰਿਵਾਰ ਇੱਥੋਂ?
ਹਾਂਜੀ, ਬਹੁਤ ਪਰਿਵਾਰ ਆਉਂਦੇ ਆ, ਜਿਸ ਤਰ੍ਹਾਂ ਇੱਥੇ ਖੂਹ ਦੇਖਣ ਆਉਂਦੇ ਆ ਪੁਰਾਣਾ, ਬਹੁਤ ਪਰਿਵਾਰ ਦੇਖ ਕੇ ਜਾਂਦੇ ਆ। ਹੁਣ ਜਿਵੇਂ ਕੋਈ ਵੀ ਸਾਡੇ ਨਵੇਂ ਐਸ ਐਚ ਓ ਸਾਹਿਬ ਇੱਥੇ ਠੁੱਲੀਵਾਲ ਥਾਣੇ 'ਚ ਅਹੁਦਾ ਸੰਭਾਲ ਲਿਆ, ਤਾਂ ਉਹ ਵੀ ਗਰਾਊਂਡ ਦਾ ਗੇੜਾ ਜ਼ਰੂਰ ਮਾਰ ਕੇ ਜਾਂਦੇ ਆ। ਉਹਨੂੰ ਬਹੁਤ ਖੁਸ਼ ਹੁੰਦੇ ਆ ਦੇਖ ਕੇ ਵੀ ਯਾਰ ਬਾਕੀ ਪਿੰਡ ਨੇ ਬਹੁਤ ਕਮਾਲ ਕੀਤੀ ਵੀ ਆ, ਵੀ ਗਰਾਊਂਡ ਜਿਹੜਾ ਬੱਚਿਆਂ ਵਾਸਤੇ ਬਣਾਇਆ ਹੋਇਆ, ਸਾਡੇ ਨੇੜੇ ਤੇੜੇ ਪਿੰਡ 'ਚ ਕਿਤੇ ਇਸ ਤਰ੍ਹਾਂ ਦਾ ਗਰਾਊਂਡ ਨਹੀਂ ਹੈਗਾ ਜਿਹੜਾ ਸਾਡੇ ਪਿੰਡ 'ਚ ਬਣਿਆ ਹੋਇਆ ਜੀ।
ਦੂਰੋਂ ਦੂਰੋਂ ਵੀ ਆਉਂਦੇ ਨੇ ਲੋਕੀ ਇੱਥੋਂ ਬਾਹਰਲੇ ਸ਼ਹਿਰ?
ਹਾਂਜੀ, ਜਿਵੇਂ ਆਪਾਂ ਦੇਖੀਏ ਜਦੋਂ ਇਹ ਖੂਹ ਅਸੀਂ ਤਿਆਰ ਕਰਿਆ ਸੀਗਾ ਦੋ ਹਜ਼ਾਰ ਅਠਾਰਾਂ ਉੱਨੀ ਦੀ ਗੱਲ ਆ, ਉਸ ਉਸ ਸਮੇਂ ਜਿਹੜਾ ਹੈਗਾ ਰਤੀਏ ਤੋਂ, ਹਰਿਆਣੇ ਚੋਂ ਮਨ ਫੋਨ ਵੀ ਆਉਂਦੇ ਸੀ ਉਹਨਾਂ ਦੇ ਬਹੁਤ, ਕਿਉਂਕਿ ਅਸੀਂ ਫੇਸਬੁੱਕ 'ਤੇ ਇਹਦੀ ਜਿਹੜੀ ਵੀਡੀਓ ਪਾਈ ਸੀ ਤਾਂ ਉਹ ਬਹੁਤ ਲੋਕ ਇੱਥੋਂ ਦੇਖਣ ਆਏ ਨੇ ਵੀ ਹਰਿਆਣੇ ਤੋਂ ਵੀ ਕਿਸ ਤਰ੍ਹਾਂ ਤੁਸੀਂ ਤਿਆਰ ਕੀਤਾ। ਫਿਰ ਬਹੁਤ ਨੇ ਇਹਦੇ ਆਈਡੀਆ ਵੀ ਲਿਆ ਵੀ ਕਿਸ ਤੋਂ ਸਾਨੂੰ ਸਮਾਨ ਮਿਲ ਜੇ, ਵੀ ਅਸੀਂ ਵੀ ਆਪਣੇ ਪਿੰਡ 'ਚ ਇਸ ਤਰ੍ਹਾਂ ਤਿਆਰ ਕਰਨਾ ਚਾਹੁੰਦੇ ਹਾਂ, ਵੀ ਬਹੁਤ ਵਧੀਆ ਚੀਜ਼ ਬਣੀ ਹੋਈ ਆ, ਵੀ ਸੋਹਣਾ ਲੱਗਦਾ ਦੇਖਣ ਨੂੰ, ਤੁਸੀਂ ਵਿਰਾਸਤ ਸਾਂਭੀ ਹੋਈ ਆ। ਬਹੁਤ ਐਪਰੀਸ਼ੀਏਟ ਕੀਤਾ ਜੀ ਲੋਕਾਂ ਨੇ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਆ ਜੀ, ਮੈਂ ਅਧਿਆਪਕ ਹਾਂ ਇੱਕ ਇੱਥੇ ਹੀ ਪਿੰਡ ਹੀ ਮੈਂ ਡਿਊਟੀ ਕਰਦਾ। ਮਤਲਬ ਮੇਰੀ ਪਰਸਨਲ ਸੋਚ ਤਾਂ ਇਹ ਹੈਗੀ ਬਈ ਮੈਂ ਆਪਾਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਦੱਸਦੇ ਹਾਂ, ਕਿਤਾਬਾਂ ਦੇ ਵਿੱਚ ਹੁੰਦਾ ਵੀ ਪੁਰਾਣੀਆਂ ਚੀਜ਼ਾਂ ਇਹ ਆਹ ਕਿਤਾਬ 'ਤੇ ਆਪਾਂ ਦੱਸ ਦਿੰਦੇ ਹਾਂ, ਫੋਟੋ ਦਿਖਾ ਦਿੰਦੇ ਹਾਂ। ਮਤਲਬ ਇੱਥੇ ਜੋ ਰੀਅਲ ਅਸਲੀ ਚੀਜ਼ ਜਦੋਂ ਆਪਾਂ ਸਾਹਮਣੇ ਦਿਖਾਵਾਂਗੇ ਬੱਚਿਆਂ ਨੂੰ, ਉਹ ਚੀਜ਼ ਦਾ ਜ਼ਿਆਦਾ ਬੱਚੇ ਸਿੱਖਦੇ ਆ, ਪਤਾ ਲੱਗਦਾ ਉਹਨਾਂ ਵੀ ਹਾਂ ਹੈਗੀ ਆ। ਜਾਂ ਆਪਾਂ ਖੂਹ ਬਾਰੇ ਦੱਸਦੇ ਹਾਂ ਅਤੇ ਬੱਚਿਆਂ ਨੂੰ ਦੱਸਣ ਦੇ ਵਿੱਚ ਅਤੇ ਦਿਖਾਉਣ ਦੇ ਵਿੱਚ ਬਹੁਤ ਫਰਕ ਪੈ ਜਾਂਦਾ। ਇਸ ਕਰਕੇ ਅਸੀਂ ਇਹਨਾਂ ਚੀਜ਼ਾਂ ਨੂੰ ਮੈਂ ਇਸ ਕਰਕੇ ਜੁੜਿਆ। ਬਾਕੀ ਇਸ ਦੇ ਕਲੱਬ ਦੇ ਵਿੱਚ ਹਰ ਤਰ੍ਹਾਂ ਦਾ ਬੰਦਾ ਕੰਮ ਕਰਦਾ ਗਾ, ਚਾਹੇ ਕੋਈ ਮੁਲਾਜ਼ਮ ਵੀ ਆ, ਕੋਈ ਖੇਤੀ ਕਰਨ ਵਾਲੇ ਵੀ ਹੈਗੇ ਆ, ਸਾਬਕਾ ਫੌਜੀ ਵੀ ਆ, ਮਤਲਬ ਹਰ ਤਰ੍ਹਾਂ ਦਾ ਬੰਦਾ ਸਾਡਾ ਸਹਿਯੋਗ ਕਰਦਾ ਗਾ। ਪਿੰਡ ਦਾ ਸਾਥ ਬਹੁਤ ਮਿਲਦਾ ਜੀ। ਕਿਸੇ ਨੂੰ ਵੀ ਅਸੀਂ ਕਹਿ ਦਈਏ ਵੀ ਕੋਈ ਕੰਮ ਸ਼ੁਰੂ ਕਰਨਾ ਨਵਾਂ, ਮਤਲਬ ਕਿਸੇ ਬੰਦੇ ਨੂੰ ਫੰਡ ਬਾਰੇ ਕਹਿੰਦੇ ਆਪਾਂ ਜਾਂ ਕੋਈ ਦਸਵੰਧ ਜਿੰਨਾ ਵੀ ਕੱਢਣਾ, ਉਹ ਬੰਦਾ ਖੁਸ਼ੀ ਨਾਲ ਸਾਨੂੰ ਮਤਲਬ ਫੰਡ ਦਿੰਦਾ ਗਾ। ਕਦੇ ਕਿਸੇ ਨੇ ਸਾਨੂੰ ਜਵਾਬ ਨਹੀਂ ਦਿੱਤਾ ਹੈਗਾ। ਅਤੇ ਐਨ ਆਰ ਆਈ ਵੀਰ ਨੇ ਜਿਹੜੇ, ਉਹ ਬਹੁਤ ਮਦਦ ਕਰਦੇ ਆ। ਉਹ ਤਾਂ ਸਾਨੂੰ ਬਿਨਾਂ ਕਹੇ ਆਪਣੇ ਆਪ ਫੋਨ ਕਰਕੇ ਕਹਿੰਦੇ ਵੀ ਤੁਸੀਂ ਕੋਈ ਨਵਾਂ ਕੰਮ ਕਰੋ, ਸ਼ੁਰੂ ਕਰੋ, ਵੀ ਤੁਸੀਂ ਫੰਡ ਦੀ ਨਾ ਕੋਈ ਚਿੰਤਾ ਨਾ ਕਰੋ, ਵੀ ਫੰਡ ਅਸੀਂ ਤੁਹਾਨੂੰ ਬਹੁਤ ਦੇਵਾਂਗੇ। ਹਾਂਜੀ, ਬੱਚਿਆਂ ਨੂੰ ਦੇਖਣ ਨੂੰ ਮਿਲਦਾ, ਕੋਈ ਬਾਹਰਲੇ ਪਿੰਡ ਦਾ ਆਉਂਦਾ ਇੱਥੇ ਗਰਾਊਂਡ ਦੇਖਦਾ, ਮੰਨ ਲਓ ਪਿੰਡ ਦੀ ਸਾਰੇ ਪਿੰਡ ਦੀ ਤਾਰੀਫ ਕਰਦਾ ਵੀ ਹਾਂ ਮਾਂਗੇਵਾਲ ਗਰਾਊਂਡ ਬਹੁਤ ਸੋਹਣਾ, ਅਸੀਂ ਖੂਹ ਨੂੰ ਸੰਭਾਲਿਆ ਅਸੀਂ। ਅਤੇ ਇਹਨੂੰ ਵੀ ਦੇਖ ਕੇ ਮਤਲਬ ਵੀ ਲੋਕ ਬਹੁਤ ਦੂਰੋਂ ਦੂਰੋਂ ਦੇਖਣ ਵੀ ਆਉਂਦੇ ਆ। ਪ੍ਰਾਈਵੇਟ ਸਕੂਲਾਂ ਦੇ ਬੱਚੇ ਨੇ, ਉਹ ਵੀ ਇੱਥੇ ਦੇਖ ਕੇ ਜਾਂਦੇ ਆ। ਮਤਲਬ ਉਹ ਪ੍ਰੋਜੈਕਟ ਆਪਣਾ ਪ੍ਰੋਜੈਕਟ 'ਤੇ ਕੰਮ ਕਰਦੇ ਆ, ਦੇਖਦੇ ਆ ਵੀ ਪਹਿਲਾਂ ਪਾਣੀ ਕਿਵੇਂ ਨਿਕਲਦਾ ਸੀ, ਹੁਣ ਅਸੀਂ ਕਿਵੇਂ ਸੁੱਚ ਦੱਬ ਕੇ ਪਾਣੀ ਕਿੰਨਾ ਵੇਸਟ ਕਰ ਰਹੇ ਹਾਂ, ਪਹਿਲਾਂ ਕਿੰਨੀ ਮਿਹਨਤ ਨਾਲ ਪਾਣੀ ਨਿਕਲਦਾ ਸੀ। ਇਹ ਚੀਜ਼ਾਂ ਨੂੰ ਮਤਲਬ ਬੱਚਿਆਂ ਨੂੰ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ ਇਹ ਚੀਜ਼।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ। ਮਕਸਦ ਸਰ ਇੱਕ ਸਟਾਰਟਿੰਗ ਹੋਈ ਜੀ ਪਿੰਡ ਦੇ ਆਲੇ ਦੁਆਲੇ ਦਰਖਤ ਲਾਉਣ ਤੋਂ। ਉਸ ਤੋਂ ਬਾਅਦ ਹੌਲੀ ਹੌਲੀ ਦਿਮਾਗ 'ਚ ਆਈਡੀਆ ਆਇਆ ਵੀ ਇਹ ਖੂਹ ਤਿਆਰ ਕੀਤਾ ਜਾਵੇ। ਖੂਹ ਤਿਆਰ ਕਰਨ ਦਾ ਮਕਸਦ ਇਹ ਸੀ ਵੀ ਸਾਡੇ ਪਿੰਡ ਦੇ ਜਿਹੜੇ ਪੁਰਾਣੇ ਸਾਡੇ ਚਲੇ ਗਏ ਬਜ਼ੁਰਗ ਜਾਂ ਬਾਹਰ ਬੈਠੇ ਨੇ ਐਨ ਆਰ I ਵੀਰ, ਉਹਨਾਂ ਨੂੰ ਪਤਾ ਲੱਗੇ ਵੀ ਹਾਂ, ਅਸੀਂ ਇੱਥੋਂ ਵੱਡ ਪੈਦਾ ਵੱਡੇ ਹੋਏ ਹਾਂ, ਇਹ ਖੂਹ ਤੋਂ ਪਾਣੀ ਪੀ ਕੇ। ਨਵੇਂ ਬੱਚਿਆਂ ਨੂੰ ਪਤਾ ਲੱਗੇ ਵੀ ਇਸ ਤਰ੍ਹਾਂ ਖੂਹਾਂ 'ਚੋਂ ਪਾਣੀ ਕੱਢਿਆ ਜਾਂਦਾ ਸੀ, ਕਿਵੇਂ ਪਾਣੀ ਦੀ ਅਹਿਮੀਅਤ ਪਤਾ ਲੱਗੇ ਜਵਾਕਾਂ ਨੂੰ, ਆਉਣ ਵਾਲਿਆਂ ਨੂੰ ਜੀ।
ਤੇ ਲੱਗਦਾ ਕਿ ਇਸ ਤਰ੍ਹਾਂ ਦੇ ਖੂਹ ਜਿਵੇਂ ਖਤਮ ਹੁੰਦੇ ਜਾ ਰਹੇ, ਕਿ ਇਹ ਇਹ ਵੀ ਇੱਕ ਸੱਭਿਆਚਾਰ ਦਾ ਹਿੱਸਾ ਹੈ।
ਹਾਂਜੀ, ਇਹ ਖੂਹ ਆਪਣੇ ਸੱਭਿਆਚਾਰ ਦਾ ਹਿੱਸਾ ਨੇ ਜੀ। ਇਹ ਖੂਹ ਤੋਂ ਹੀ ਸਾਡਾ ਪਿੰਡ ਬੱਝਿਆ ਸੀਗਾ ਜੀ। ਸਾਡੇ ਪਿੰਡ ਦੀ ਸ਼ੁਰੂਆਤ ਇਸੇ ਖੂਹ ਤੋਂ ਹੀ ਹੋਈ ਸੀ। ਹੌਲੀ ਹੌਲੀ ਇਹ ਖੂਹ ਦੇ ਹਾਲਾਤ ਬਹੁਤ ਖਰਾਬ ਹੋ ਗਏ ਸੀਗੇ ਜੀ, ਬਿਲਕੁਲ ਖਤਮ ਹੋ ਗਿਆ ਸੀ। ਫਿਰ ਹੌਲੀ ਹੌਲੀ ਦੁਬਾਰਾ ਤਿਆਰ ਕਰਵਾਇਆ, ਡੂੰਘਾਈ ਕਰਕੇ ਇਹਦਾ ਸਾਰਾ ਕੁਛ ਸਮਾਨ ਲੱਭਣ ਦੀ ਕੋਸ਼ਿਸ਼ ਕੀਤੀ ਵੀ ਜਿਹੜਾ ਸਾਨੂੰ ਨਹੀਂ ਮਿਲਿਆ ਇਹਦੇ ਵਿੱਚੋਂ। ਫਿਰ ਦੁਬਾਰਾ ਸਾਰਾ ਸਮਾਨ ਇੱਕ ਬੰਦਾ ਲੱਭ ਕੇ ਤਿਆਰ ਕਰਵਾਇਆ, ਫਿਰ ਇਹ ਖੂਹ ਦੇ ਵਿੱਚ ਫਿੱਟ ਕਰਕੇ ਇਹਨੂੰ ਪੂਰਾ ਚਾਲੂ ਕੀਤਾ ਗਿਆ ਜੀ ਪ੍ਰੋਪਰ।
ਤੇ ਜਿਹੜਾ ਸਮਾਨ ਹੈ ਉਹ ਵੀ ਲੋ- ਲੋਕੀ ਪਿੰਡਾਂ ਚੋਂ ਲੈ ਕੇ ਆਉਂਦੇ, ਜਿਹੜੇ ਤੁਸੀਂ ਇੱਥੇ ਸ- ਸਾਂਭੇ ਸਾਰੇ, ਕਿ ਬਾਹਰੋਂ ਲਿਆਉਂਦੇ ਹੋ?
ਨਹੀਂ ਸਰ, ਉਹ ਸਾਡੇ ਪਿੰਡ 'ਚੋਂ ਇੱਕ ਘਰ 'ਚੋਂ ਸਾਨੂੰ ਮਿਲਿਆ ਜੀ ਸਾਰਾ ਸਮਾਨ, ਅਤੇ ਉਹ ਉਹਨਾਂ ਤੋਂ ਅਸੀਂ ਲੈਤਾ ਅਤੇ ਇੱਥੇ ਤਿਆਰ ਕਰਕੇ ਦੁਬਾਰਾ ਰੰਗ ਰੋਗਨ ਕਰਕੇ ਸਾਰਾ ਇੱਥੇ ਇੱਕ ਮਿਊਜ਼ੀਅਮ ਦੀ ਤਰ੍ਹਾਂ ਉਹਨੂੰ ਰੱਖਤਾ ਜੀ ਸਾਰਾ।
ਹੋਰ ਵੀ ਸਮਾਨ ਪਿੰਡ ਵਾਲਿਆਂ ਤੋਂ ਮੰਗਵਾਉਂਦੇ ਹੋ?
ਨਹੀਂ ਸਰ, ਜਿੰਨਾ ਸਾਨੂੰ ਮਿਲਦਾ ਜੀ, ਪਿੰਡ ਵਾਲਿਆਂ ਨੂੰ ਕਿਹਾ ਵਿਆ ਜੋ ਵੀ ਉਹਨਾਂ ਕੋਲ ਪੁਰਾਣੀ ਚੀਜ਼ ਆ ਉਹ ਸਾਨੂੰ ਦੇਣ, ਅਸੀਂ ਰੈਡੀ ਕਰਕੇ ਇੱਥੇ ਮਿਊਜ਼ੀਅਮ 'ਚ ਲਾਈਏ ਉਹਨੂੰ ਜੀ।
ਹਾਂਜੀ, ਕੀ ਨਾਮ ਤੁਹਾਡਾ?
ਹਰਜੀਤ ਸਿੰਘ ਹੈ ਜੀ। ਸਰ, ਅਸੀਂ ਨਾ ਸਾਰੇ ਨੌਜਵਾਨ ਮੁੰਡੇ ਅਤੇ ਰਿਟਾਇਰ ਫੌਜੀ ਨੇ, ਪਿੰਡ ਦੇ ਖੇਤੀਬਾੜੀ ਵਾਲੇ ਕਿਸਾਨ ਨੇ ਅਤੇ ਸਾਰੇ ਨਗਰ ਦਾ ਪੂਰਾ ਸਹਿਯੋਗ ਆ ਇਸ ਕਲੱਬ ਨੂੰ। ਗੋਰਾ ਖੂਹ ਸਪੋਰਟਸ ਕਲੱਬ ਆ ਆਪਣਾ ਅਤੇ ਇਹ ਕਲੱਬ ਨੂੰ ਚਲਾ ਰਹੇ ਹਾਂ ਜੀ ਅਸੀਂ। ਸਾਰੇ ਕਲੱਬ ਨੂੰ ਪੂਰਾ ਫੰਡ ਸਹਿਯੋਗ ਦੇ ਰਿਹਾ। ਜਿਵੇਂ ਆਪਣਾ ਪ੍ਰਾਚੀਨ ਖੂਹ ਕਹਿ ਦਈਏ, ਇਹਦੀ ਦੇਖ ਰੇਖ ਕਰ ਰਹੇ ਹਾਂ ਜੀ। ਇਹਨੂੰ ਡੈਕੋਰੇਟ ਕਰਿਆ ਅਸੀਂ, ਡੈਕੋਰੇਸ਼ਨ ਬਣਾਈ ਹੈ ਇਹਦੀ। ਅਤੇ ਉਸ ਤੋਂ ਬਾਅਦ ਪਿੰਡ ਦੇ ਬੱਸ ਸਟੈਂਡ ਕਹਿ ਸਕਦੇ ਹਾਂ ਜੀ ਆਪਾਂ, ਮਿੰਨੀ ਜੰਗਲ ਜੀ, ਅਤੇ ਬੱਚਿਆਂ ਨੂੰ ਖੇਡਾਂ ਪ੍ਰੋਵਾਈਡ ਕਰਨ ਲਈ ਗਰਾਊਂਡ ਬਣਾਇਆ ਜੀ, ਵੀ ਸਾਰੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਉੱਥੇ ਟਾਈਮ ਆਪਣਾ ਸਪੈਂਡ ਕਰਨ, ਖੇਡਣ, ਪਲੇਗਰਾਊਂਡ ਵਿੱਚ ਜਾਣ ਜੀ।
ਪਿੰਡ ਨੂੰ ਇਹ ਸੱਭਿਆਚਾਰ ਸਾਂਭਣ ਦਾ ਕੀ ਮਕਸਦ ਰੱਖਿਆ ਤੁਹਾਡਾ?
ਸਰ, ਮਕਸਦ ਇਹ ਸੀਗਾ ਕਿਉਂਕਿ ਚਾਰ ਸਾਢੇ ਚਾਰ ਸੌ ਸਾਲ ਪਹਿਲਾਂ ਜੀ ਇਹ ਪਿੰਡ ਮੰਗੇਵਾਲ ਵਸਿਆ ਸੀਗਾ ਜਿੱਥੇ, ਅਤੇ ਇੱਥੇ ਕੋਈ ਬਜ਼ੁਰਗ ਆਏ ਸੀ ਜਿਨ੍ਹਾਂ ਦੇ ਚਾਰ ਬੇਟੇ ਸੀਗੇ। ਉਹਨਾਂ ਨੇ ਇਸ ਖੂਹ ਦੀ ਆਪਾਂ ਜਿਵੇਂ ਕਹਿ ਦਈਏ ਵੀ ਉਦਘਾਟਨ ਕਹਿ ਸਕਦੇ ਹਾਂ ਜਾਂ ਕਹਿ ਦਈਏ ਬਣਾਇਆ ਜੀ। ਇਸ ਹਿਸਟਰੀ ਬਾਰੇ ਪਿੰਡ ਦੇ ਨੌਜਵਾਨ ਜਾਂ ਨਵੀਂ ਪੀੜ੍ਹੀ ਨੂੰ ਕੁਝ ਨਹੀਂ ਪਤਾ ਸੀਗਾ ਜੀ। ਇਸ ਇਹਨੂੰ ਬਣਾਉਣ ਨਾਲ ਅਤੇ ਡੈਕੋਰੇਸ਼ਨ ਕਰਨ ਨਾਲ ਜਿਹੜੀ ਨਵੀਂ ਪੀੜ੍ਹੀ ਆਪਣੀ ਅਤੇ ਉਹਨੂੰ ਇਸ ਬਾਰੇ ਪਤਾ ਚੱਲ ਚੱਲ ਲੱਗਿਆ ਉਹਨਾਂ ਨੂੰ ਵੀ ਇਹਦੇ ਵਿੱਚ ਇਤਿਹਾਸ ਅਤੇ ਹਿਸਟਰੀ ਕੀ ਸੀ ਇਹਦੀ।
ਫਿਰ ਲੋਕੀ ਪਰਿਵਾਰ ਸਾਰੇ ਆਉਂਦੇ ਨੇ ਇੱਥੇ ਦੇਖਣ ਸਾਰੇ?
ਹਾਂਜੀ, ਇੱਥੇ ਆਪਾਂ ਜਿਵੇਂ ਆਪਣੀ ਸੰਸਕ ਸਾ ਆਪਣੇ ਤੀਆਂ ਵਗੈਰਾ ਲੱਗਦੀਆਂ ਨੇ ਜੋ, ਸਾਰੇ ਬੱਚੇ ਇੱਥੋਂ ਆਉਂਦੇ ਆ ਜੀ, ਜਿਨ੍ਹਾਂ ਦੀਆਂ ਮੈਰਿਜਾਂ ਹੋ ਗਈਆਂ ਕੁੜੀਆਂ ਦੀਆਂ, ਉਹ ਇੱਕ ਦੂਜੇ ਨੂੰ ਮਿਲ ਲੈਂਦੇ ਆ ਜੀ ਉਸ ਫੈਸਟੀਵਲ ਦੇ ਨਾਲ ਨਾਲ ਅਤੇ ਇੱਥੇ ਆਉਂਦੇ ਆ ਜੀ।